ਦੂਜੇ ਪਾਸੇ ਮਜ਼ਾਕ ਦੇਖ ਲਓ, ਸੀਨੀਅਰ ਸੈਕੰਡਰੀ ਸਕੂਲ ਬੁਆਏਜ਼ ਦੀ ਜਗ੍ਹਾ ਆ, ਲਗਭਗ 2-2:30 ਵਜੇ ਦਾ ਸਮਾਂ ਹੈ, ਉੱਥੇ ਆਪਣੇ MLA ਸਾਹਿਬ ਰਾਜਾ ਸਾਹਿਬ ਉੱਥੇ ਅੰਦਰ ਖੜ੍ਹੇ ਆ, ਤੇ ਮਾਈਕ ਫੜਿਆ ਤੇ ਮੂਹਰੇ 10-15 ਟੀਚਰ ਖੜ੍ਹੇ, ਉਹਨਾਂ ਨੂੰ ਸੰਬੋਧਨ ਕਰ ਰਹੇ ਆ ਤੇ ਸੰਬੋਧਨ ਕਰਾ ਕੇ ਥੋੜ੍ਹਾ ਸਮਝਾ ਰਹੇ ਆ ਵੀ ਤੁਸੀਂ ਆਪਣੇ ਸਕੂਲਾਂ ਦੇ ਵਿੱਚ ਥੋੜ੍ਹਾ ਬੱਚਿਆਂ ਦਾ ਦਾਖਲਾ ਵਧਾਓ ਤੇ ਨਾਲੇ ਇਹ ਕਹਿ ਰਹੇ ਆ ਵੀ ਤੁਸੀਂ ਆਪਣੇ ਬੱਚਿਆਂ ਨੂੰ ਕਿਹਾ ਕਰੋ, ਦੱਸਿਆ ਕਰੋ ਵੀ ਪੰਜਾਬ ਦੇ ਵਿੱਚ ਨੌਕਰੀਆਂ ਬਹੁਤ ਆ ਗਈਆਂ ਆ, ਨੌਕਰੀਆਂ ਹੁਣ ਪੰਜਾਬ 'ਚ ਬਹੁਤ ਮਿਲਣ ਲੱਗ ਪਈਆਂ, ਤੁਹਾਨੂੰ ਵਿਦੇਸ਼ਾਂ ਦੀ ਧਰਤੀ ਤੇ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈਗੀ ਜਾ ਕੇ। ਤੇ ਮੈਂ ਕਹਿੰਦਾ ਜਦੋਂ ਮੈਂ ਚਾਹੁੰਦਾ ਇਸ ਗੱਲ ਨੂੰ ਵੀ MLA ਸਾਹਿਬ ਚਾਹੀਦਾ ਸੀਗਾ ਇੱਥੇ ਬੈਠੇ ਹੀ ਹੁੰਦੇ। ਉਸ ਦਿਨ ਵੀ ਉਹਨਾਂ ਨੇ ਪ੍ਰੋਗਰਾਮ ਜਲਦੀ ਖਤਮ ਕਰ ਦਿੱਤਾ। ਉਦਣ ਵੀ ਵਲਵਲੇ ਸਾਡੇ ਅੰਦਰਲੇ ਆਪਣੇ ਅੰਦਰ ਹੀ ਰਹਿ ਗਏ। ਉਹਨਾਂ ਦਾ ਚਿਹਰਾ ਦੇਖ ਕੇ ਨਾ ਮੈਨੂੰ ਤਾਂ 2-3 ਦਿਨ ਬਾਅਦ 'ਚ ਵੈਸੇ ਹੀ ਹਾਸਾ ਆਉਂਦਾ ਰਿਹਾ ਜਾ ਕੇ, ਜਦੋਂ ਉਹ ਕਹਿਣ ਲੱਗੇ ਗੱਲ। ਤੇ ਅਸੀਂ ਤਾਂ ਸਿਰਫ ਉਹਨਾਂ ਦੀ ਗੱਲ ਦਾ ਇੱਕ ਜਵਾਬ ਦੇਣਾ ਚਾਹੁੰਦੇ ਹਾਂ ਵੀ ਗਿੱਲ ਸਾਹਿਬ, ਰਾਜਾ ਜੀ, ਇਹ ਜਿਹੜੀਆਂ ਗੱਲਾਂ ਤੁਸੀਂ ਮਜ਼ਾਕ ਕਰਦੇ ਆ ਪੰਜਾਬ ਦੀ ਜਨਤਾ ਦੇ ਨਾਲ, ਇਹ ਸਿਰਫ CM ਮਾਨ ਸਾਹਿਬ, ਕਿਉਂਕਿ ਉਹ ਤਾਂ ਆਪ ਚੁਟਕਲੇ ਸੁਣਾਉਂਦੇ ਆ, ਮਜ਼ਾਕ ਜਨਤਾ ਨਾਲ ਕਰਦੇ, ਉਹਨਾਂ ਦੇ ਮੂੰਹੋਂ ਹੀ ਸ਼ੋਭਾ ਦਿੰਦੇ ਆ। ਤੁਸੀਂ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ ਜਾ ਕੇ। ਪਰ ਉੱਥੇ ਮੈਂ ਤਾਂ ਆਪਣਾ ਹਾਸਾ ਨਹੀਂ ਰੋਕ ਸਕਿਆ, ਸਾਹਮਣੇ ਸਾਥੀ ਦੋ ਕੁ ਅਧਿਆਪਕ ਖੜ੍ਹੇ ਹੈਗੇ, ਉਹ ਥੋੜ੍ਹੇ ਸੀਰੀਅਸ ਹੋ ਗਏ ਹੈਗੇ। ਮੈਂ ਕਿਹਾ ਉਹਨਾਂ ਨੂੰ, ਮੈਂ ਕਿਹਾ ਦੇਖੋ, ਵੈਸੇ ਹਾਸਾ ਰੋਕ ਨਹੀਂ ਰਿਹਾ ਹੈਗਾ, ਪਰ MLA ਸਾਹਿਬ ਦੀ ਗੱਲ ਸੁਣ ਕੇ ਮੈਨੂੰ ਲੱਗਦਾ ਪੰਜ ਛੇ ਬੰਦੇ ਜ਼ਰੂਰ ਅੱਜ ਆਪਣੀਆਂ ਟਿਕਟਾਂ ਕੈਂਸਲ ਕਰਾ ਲੈਣਗੇ ਜਾ ਕੇ ਉੱਦਾਂ। ਤੇ ਇਹਨਾਂ ਨੂੰ ਭਾਸ਼ਣ ਬਾਅਦ ਦੇਣਾ ਚਾਹੀਦਾ ਸੀ, ਸ਼ਾਇਦ ਹੋਰ ਲੋਕ ਥੋੜ੍ਹੇ ਜਿਹੇ ਆਪਣੀ ਟਿਕਟਾਂ ਕੈਂਸਲ ਕਰਾ ਲੈਣ ਜਾ ਕੇ ਤੇ ਪੰਜਾਬ ਦੀ ਧਰਤੀ ਤੇ ਬਾਹਰੋਂ ਬੰਦੇ ਆਪਾਂ ਇੱਥੇ ਲੈ ਆਉਣੇ ਜਾ ਕੇ ਆ। ਦੋ ਘਟਨਾਵਾਂ ਸਾਂਝੀਆਂ ਕੀਤੀਆਂ ਸਰ, ਆਪਣੇ ਮਨ ਦੇ ਵਲਵਲੇ ਸੀ, ਤੁਹਾਡਾ ਕੀਮਤੀ ਟਾਈਮ ਲਿਆ। ਇਹ ਮੌਜੂਦਾ ਸਮੇਂ ਦੀ ਗੱਲ ਹੈਗੀ ਆ, ਮੈਂ ਹੁਣੇ ਹੀ ਗੱਲ ਕੀਤੀ ਆ 20 ਤਰੀਕ ਦਾ, 22 ਤਰੀਕ ਦੀ। ਸਾਥੀਓ, ਅੱਜ ਜ਼ਰੂਰਤ ਤਾਂ ਬਣਦੀ ਆ ਵੀ ਅਸੀਂ ਜਾਗਦੇ ਇਹਨਾਂ ਬਦਲਾਵ ਵਾਲੀਆਂ ਸਰਕਾਰਾਂ ਨੂੰ, ਜਿਹੜੀਆਂ ਭਗਤ ਸਿੰਘ ਦੀਆਂ ਪੱਗਾਂ ਦੀ ਇੱਕ ਕਾਪੀ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੀਆਂ ਜਾ ਕੇ ਆ, ਇਹਨਾਂ ਨੂੰ ਜਗਾਉਂਦੇ। ਪਰ ਬੜੇ ਦੁੱਖ ਦੀ ਗੱਲ ਆ ਤੇ ਅੱਜ ਜਿਹੜੀ ਜਨਤਾ ਨੂੰ ਜਾਗਣਾ ਸੀਗਾ, ਐਜੂਕੇਸ਼ਨ ਹੀ ਜਾਗਦੀ ਜਨਤਾ, ਤੇ ਕਾਰਪੋਰੇਟ ਨੀਤੀਆਂ ਦੇ ਤਹਿਤ ਅਜਿਹੀ ਸਿੱਖਿਆ ਨੀਤੀਆਂ ਬਣੀਆਂ ਪਈਆਂ ਜਾ ਕੇ ਆ, ਜਿਹਦੇ ਤਹਿਤ ਭਗਤ ਸਿੰਘ ਉਹਨਾਂ ਦਾ ਨਾਂ ਨਿਸ਼ਾਨ ਉੱਦਾਂ ਹੀ ਖਤਮ ਕੀਤਾ ਜਾ ਰਿਹਾ ਵੀ ਲੋਕਾਂ ਤੱਕ ਇਹ ਅਕਸ ਜਾਵੇ ਹੀ ਨਾ, ਕਿੱਦਾਂ ਲੋਕ ਜਾਗਣਗੇ ਜਾ ਕੇ? ਸੋ ਬੜੇ ਦੁੱਖ ਦੀ ਗੱਲ ਆ ਸਾਥੀਓ। ਔਰ ਇੱਕ ਗੱਲ ਮੈਂ ਕਹਾਂਗਾ, ਟਾਈਮ ਬਹੁਤ ਲੈ ਲਿਆ ਤੁਹਾਡਾ। ਮੈਂ ਤਾਂ ਇੱਥੇ ਖੜ੍ਹੇ ਹੋ ਕੇ, ਤੁਹਾਨੂੰ ਤਾਂ ਰੋਕਿਆ ਗਿਆ ਨਾ ਜਾਣ ਤੋਂ ਬਾਹਰ, ਮੈਂ ਇੱਥੇ ਖੜ੍ਹੇ ਹੋ ਕੇ ਆਪਣੀ ਗੱਲ ਖਤਮ ਕਰਨ ਤੋਂ ਪਹਿਲਾਂ ਇਹਨਾਂ ਮਹਾਨ ਸ਼ਹੀਦਾਂ, ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ, ਉਹਨਾਂ ਤੋਂ ਇੱਥੇ ਖਿਮਾ ਦਾ ਜਾਚਕ ਵਾਂ ਵੀ ਹੇ ਸ਼ਹੀਦੋ, ਅਸੀਂ ਤਾਂ ਤੁਹਾਡੀ ਦਿੱਤੀ ਜਿਹੜੀ ਬਾਅਦ ਚ ਪ੍ਰਾਪਤ ਕੀਤੀ ਨਾਂ ਦੀ ਆਜ਼ਾਦੀ ਸੀ, ਉਹਦੇ ਵਿੱਚ ਅਸੀਂ ਤਾਂ ਸ਼ਾਮਿਆਨੇ ਸਾਡੇ ਖਾਲੀ ਹੋ ਗਏ, ਅਸੀਂ ਇੱਥੇ ਲੋਕਾਂ ਦਾ ਇਕੱਠ ਨਹੀਂ ਕਰ ਸਕੇ, ਕਿਉਂਕਿ ਸਾਡੇ ਲੋਕ ਗੁਲਾਮੀ ਨੂੰ ਖਰੀਦਣ ਦੇ ਲਈ ਕੈਨੇਡਾ ਜਾ ਚੁੱਕੇ ਆ। ਇੱਥੇ ਕੌਣ ਤੁਹਾਨੂੰ ਸ਼ਰਧਾਂਜਲੀ ਦਊਗਾ ਜਾ ਕੇ? ਸਾਥੀਓ, ਮਾਰਸ਼ਲ ਜੀ ਗੱਲ ਕਰ, ਮੈਂ ਆਪਣੀ ਗੱਲ ਖਤਮ ਕਰਨ ਲੱਗਾ ਆਂ। ਮਾਰਸ਼ਲ ਜੀ ਹੁਣਾਂ ਦੀ ਗੱਲ ਨਾਲ ਹੀ, ਮਾਰਸ਼ਲ ਜੀ ਹੁਣੀਂ ਸਾਨੂੰ ਸਾਰਿਆਂ ਨੂੰ ਇਹ ਗੱਲ ਦੱਸ ਕੇ ਗਏ ਆ ਵੀ ਅਬਦੁੱਲਾਪੁਰ ਦੇ ਵਿੱਚ ਸਕੂਲ ਦੀ ਜ਼ਰੂਰਤ ਵਾ। ਓਏ ਮੈਂ ਕਹਿੰਦਾ ਇਹ ਤਾਂ ਗੱਲਾਂ ਛੱਡ ਦਿਓ, ਅਬਦੁੱਲਾਪੁਰ ਚ ਸਕੂਲ ਨਹੀਂ ਆਉਣਾ। ਜਿਹੜੇ ਪੰਜਾਬ ਦੇ ਬਾਕੀ ਪਿੰਡਾਂ 'ਚ ਸਕੂਲ ਬਚੇ ਆ, ਉਹਨਾਂ ਨੇ ਖਤਮ ਹੋ ਜਾਣਾ ਆ, ਤੇ ਉਹਦੇ ਨਾਲ ਹੀ ਖਤਮ ਹੋਣੀ ਸਾਡੀ ਮਾਂ ਬੋਲੀ, ਉਹਦੇ ਨਾਲ ਹੀ ਖਤਮ ਹੋ ਜਾਣਾ ਸਾਡੇ ਭਗਤ ਸਿੰਘ ਦੀ ਸੋਚ ਨੇ, ਜਿਹੜੇ ਨੱਤੇ ਸਰਕਾਰਾਂ ਚੱਲਦੀਆਂ ਆ। ਸੋ ਆਓ ਸਾਥੀਓ, ਜਾਗੀਏ। ਕੋਈ ਗੱਲ ਨਹੀਂ, 2-4 ਮਿੰਟ ਇਹਨਾਂ ਸ਼ਾਮਿਆਨਿਆਂ 'ਚ ਵਾਧੂ ਬਹਿਣਾ ਪੈ ਗਿਆ ਜਾਂ ਬਾਹਰ ਵੀ ਜਾ ਕੇ ਅਸੀਂ ਫੇਸਬੁੱਕਾਂ ਤੇ ਸਟੇਟਸ ਹੀ ਅਪਡੇਟ ਕਰਦੇ ਆਂ ਕਿ ਬਹੁਤੇ ਕੰਮ ਕਰ ਨਹੀਂ ਰਹੇ ਹੈਗੇ। ਸੋ ਆਓ ਜਾਗੀਏ, ਇਹਨਾਂ ਸ਼ਹੀਦਾਂ ਦੀ ਸੋਚ ਤੇ ਪਹਿਰਾ ਦਈਏ, ਚੱਲੀਏ, ਤਾਂ ਕਿ ਉਸ ਆਜ਼ਾਦੀ ਨੂੰ ਪ੍ਰਾਪਤ ਕੀਤਾ ਜਾ ਸਕੇ ਜਿਹੜੇ ਆਜ਼ਾਦੀ ਦੀ ਉਹਨਾਂ ਨੇ ਇੱਕ ਕਲਪਨਾ ਕੀਤੀ ਸੀ। ਸਾਥੀਓ, ਕਹਿਣਾ ਬੜਾ ਸੌਖਾ ਆ, ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਬੜਾ ਸੌਖਾ ਕਹਿਣਾ ਆ। ਇਹਨੂੰ ਭਾਸ਼ਣਾਂ ਤੱਕ, ਇੱਥੇ ਦਾਅਵਿਆਂ ਤੱਕ ਨਾ ਰਹਿਣ ਦਿਓ, ਬੜਾ ਔਖਾ ਆ। ਨਹੀਂ ਤਾਂ ਦੁਬਾਰਾ 23 ਮਾਰਚ ਆ ਜਾਣਾ, ਸ਼ਾਮਿਆਨੇ ਦੁਬਾਰਾ ਲੱਗ ਜਾਣੇ ਆ, ਪਰ ਸਾਡੀ ਗੁਲਾਮੀ ਦੀਆਂ ਜੰਜੀਰਾਂ ਹੋਰ ਪੱਕੀਆਂ ਹੋ ਜਾਣੀਆਂ। ਆਓ ਸਾਥੀਓ, ਜਾਗੀਏ ਤੇ ਇਹਨਾਂ ਸਰਕਾਰਾਂ ਨੂੰ ਜਗਾਈਏ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਇਨਕਲਾਬ, ਇਨਕਲਾਬ। ਧੰਨਵਾਦ ਜੀ।